ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਚਲੋ ਕੋਈ ਤਾਂ ਹੈਗਾ ਜਿਹੜਾ ਪੂਰੀ ਵੀਡੀਓ ਨੂੰ ਲਾਸਟ ਤੱਕ ਦੇਖਦਾ, ਜਿਹਦੇ ਵਿੱਚ ਕੋਈ ਲੱਚਰਤਾ ਨਹੀਂ ਹੈਗੀ, ਕੁਛ ਨਹੀਂ ਹੈਗੀ। ਪਰਿਵਾਰਿਕ ਵੀਡੀਓਜ਼ ਹੁੰਦੀਆਂ ਨੇ, ਸਿੱਖ ਪੰਥ ਦੇ ਰਿਗਾਰਡਿੰਗ ਵੀਡੀਓਜ਼ ਹੁੰਦੀਆਂ ਨੇ ਮੇਰੀਆਂ। ਚਲੋ, ਅੱਜ ਇੱਕ ਵੀਰ ਨੇ ਕੁਐਸਚਨ ਪੁੱਟ ਕੀਤਾ, ਜਿਹਦੇ ਵਿੱਚ ਉਹਨਾਂ ਨੇ ਪੁੱਛਿਆ ਕਿ ਵੀਰ ਜੀ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੈਂ ਉਸ ਵੀਡੀਓ ਵਿੱਚ ਇਹ ਕਹਿਣਾ ਚਾਹੁੰਦਾ ਸੀਗਾ ਕਿ ਸਿੱਖ ਪੰਥ ਦੇ ਵਿੱਚ, ਖਾਲਸਾ ਪੰਥ ਦੇ ਵਿੱਚ ਇੱਕ ਮਰਿਆਦਾ ਹੈਗੀ ਆ, ਜਿਸ ਵਿੱਚ ਇਹ ਪੁਰਾਤਨ ਮਰਿਆਦਾ, ਜਿਸ ਵਿੱਚ ਜਦ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਨੂੰ ਘਰੇ ਲੈ ਕੇ ਆਉਂਦੇ ਆ, ਉਸ ਤੋਂ ਪਹਿਲਾਂ ਗੁਰੂ ਘਰੇ ਪਹਿਲਾਂ ਤੁਹਾਨੂੰ ਪਾਠੀ ਸਿੰਘ ਪੁੱਛਦੇ ਹੁੰਦੇ ਸੀਗੇ ਕਿ ਵੀਰ ਜੀ, ਤੁਹਾਡੇ ਘਰੇ ਕੋਈ ਸੇਵਾ ਨਿਭਾ ਸਕਦਾ ਜਪਜੀ ਸਾਹਿਬ ਦਾ ਪਾਠ ਕਰਦੇ ਹੋਏ? ਕਿਉਂਕਿ ਕੀ ਹੁੰਦਾ ਕਿ ਜੇ ਇੱਕ ਪਾਸੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਤੇ ਦੂਜੇ ਪਾਸੇ ਪੋਥੀ ਸਾਹਿਬ ਤੋਂ ਜਾਂ ਗੁਟਕਾ ਸਾਹਿਬ ਤੋਂ ਅਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹੁੰਦੇ ਹਾਂ ਨਿਰੰਤਰ। ਜਦ ਤੱਕ ਅਖੰਡ ਪਾਠ ਸਾਹਿਬ ਜਾਂ ਸੁਖਮਨੀ ਸਾਹਿਬ ਦਾ ਪਾਠ ਚੱਲਦਾ ਹੁੰਦਾ, ਅਸੀਂ ਨਾਲ ਪੋਥੀ ਸਾਹਿਬ ਤੋਂ ਪਾਠ ਕਰਦੇ ਹੁੰਦੇ ਹਾਂ। ਇਹ ਮਰਿਆਦਾ ਹੈ ਗੁਰੂ ਘਰ ਦੀ, ਠੀਕ ਹੈ। ਅੱਜ ਦੇ ਸਮੇਂ ਦੇ ਵਿੱਚ ਇਹ ਮਰਿਆਦਾ ਸਾਰੇ ਭੁੱਲ ਚੁੱਕੇ ਆ। ਪਰ ਅੱਜ ਮੈਂ ਹੁਣ ਕੈਲਗਰੀ ਰਹਿੰਦਾ, ਬਾਹਰ ਰਹਿੰਦਾ, ਤੇ ਇੱਥੇ ਗੁਰੂ ਘਰ 'ਚ ਜਾਈਦਾ, ਠੀਕ ਹੈ, ਤੇ ਨਾਲ ਕੀ ਹੁੰਦਾ, ਮਹਾਰਾਜ ਦਾ ਪ੍ਰਕਾਸ਼ ਕੀਤਾ ਹੁੰਦਾ ਤੇ ਨਾਲ ਹੀ ਪੋਥੀ ਸਾਹਿਬ ਤੋਂ ਨਾਲ ਬੈਠੀ ਬੀਬੀ ਜਾਂ ਸਿੰਘ ਪਾਠ ਕਰਦੇ ਹੁੰਦੇ ਆ। ਇਹ ਮਰਿਆਦਾ ਸਾਡੀ ਪੁਰਾਤਨ ਹੈ। ਆਪਣੇ ਲੋਕ ਇਸ ਚੀਜ਼ ਨੂੰ ਭੁੱਲ ਚੁੱਕੇ ਆ। ਕਿਉਂ? ਕਿਉਂਕਿ ਗੁਰੂ ਘਰ ਦੇ ਵਿੱਚ ਜਿਹੜੇ ਪਾਠੀ ਸਿੰਘ ਹੋ ਗਏ ਜਾਂ ਪ੍ਰਬੰਧਕ ਕਮੇਟੀਆਂ ਹੋ ਗਈਆਂ, ਉਹ ਇਸ ਬਾਰੇ ਨਹੀਂ ਜਾਣਦੀਆਂ। ਜੇ ਜਾਣਦੀਆਂ ਵੀ ਹੁੰਦੀਆਂ ਤਾਂ ਅਣਗਹਿਲੀ ਕਰ ਦਿੰਦੀਆਂ। ਤੇ ਇਸ ਚੀਜ਼ ਨੂੰ ਚਾਨਣਾ ਪਾਉਣ ਲਈ ਮੈਂ ਆਪਣੇ ਚੈਨਲ ਦੇ ਥਰੂ ਇਹ ਵੀਡੀਓ ਪਾਈ ਹੈ ਕਿ ਮੇਰੇ ਨੌਲੇਜ ਵਿੱਚ ਵੀ ਰਵੇ, ਠੀਕ ਹੈ, ਤੇ ਮੇਰੇ ਜਿਹੜੇ ਫੋਲੋ ਕਰਦੇ ਆ ਜਾਂ ਲਾਈਕ ਕਰਦੇ ਆ, ਉਹਨਾਂ ਦੇ ਨੌਲੇਜ ਵਿੱਚ ਵੀ ਰਵੇ, ਮੇਰੇ ਪਰਿਵਾਰ ਤੱਕ ਵੀ ਇਹ ਵੀਡੀਓ ਪਹੁੰਚੇ, ਠੀਕ ਹੈ ਜੀ। ਤੇ ਦੂਜੀ ਕਹਾਣੀ ਕੀ ਆ ਕਿ ਅਸੀਂ ਕੀ ਕਰਦੇ ਹਾਂ ਅੱਜ ਦੇ ਸਮੇਂ ਦੇ ਵਿੱਚ, ਪਹਿਲਾਂ ਪੁਰਾਤਨ ਸਮੇਂ 'ਚ ਕੀ ਹੁੰਦਾ ਸੀਗਾ ਕਿ ਜੇ ਅਸੀਂ ਘਰੇ ਮਹਾਰਾਜ ਦਾ ਪ੍ਰਕਾਸ਼ ਕਰਿਆ, ਠੀਕ ਹੈ, ਨਾਲ ਪੋਥੀ ਸਾਹਿਬ ਤੋਂ ਅਸੀਂ ਪਾਠ ਕਰਦੇ ਹੁੰਦੇ ਜਪਜੀ ਸਾਹਿਬ ਦਾ ਨਿਰੰਤਰ, ਜਦ ਤੱਕ ਮਹਾਰਾਜ ਦੀ ਸੰਪੂਰਨਤਾ ਨਹੀਂ ਹੁੰਦੀ ਪਾਠ ਦੀ, ਠੀਕ ਹੈ, ਉਸ ਟਾਈਮ ਤੱਕ ਅਸੀਂ ਪੋਥੀ ਸਾਹਿਬ ਤੋਂ ਪਾਠ ਕਰਦੇ ਰਹਿੰਦੇ ਹਾਂ। ਵਾਰੀ ਵਾਰੀ ਅਸੀਂ ਪਰਿਵਾਰ ਦੇ ਜਿੰਨੇ ਵੀ ਜੀਵ ਹੁੰਦੇ ਆ, ਅਸੀਂ ਸਾਰੇ ਪਾਠ ਕਰਦੇ ਹਾਂ। ਉਸ ਟਾਈਮ 'ਤੇ ਪਾਠ ਸਿਮਰਨਾ ਬਹੁਤ ਆਨੰਦ ਮਾਣਿਆ ਜਾਂਦਾ ਸੀਗਾ, ਠੀਕ ਆ। ਅੱਜ ਦੇ ਟਾਈਮ 'ਚ ਕੀ ਆ ਕਿ ਬੰਦੇ ਦੀ ਆਪਾਂ ਕਹਿ ਸਕਦੇ ਹਾਂ ਕਿ ਫੋਕਸ ਨਹੀਂ ਹੁੰਦਾ, ਠੀਕ ਹੈ। ਅਸੀਂ ਕੀ ਕਰਦੇ ਹਾਂ, ਅਸੀਂ ਮਹਾਰਾਜ ਦੀ ਸਵਾਰੀ ਨੂੰ ਘਰੇ ਲਿਆਉਂਦੇ ਹਾਂ, ਮਹਾਰਾਜ ਦਾ ਪ੍ਰਕਾਸ਼ ਕਰ ਲੈਂਦੇ ਹਾਂ, ਪਰ ਅਸੀਂ ਕੀ ਕਰਦੇ ਹਾਂ, ਅਸੀਂ ਰਿਸ਼ਤੇਦਾਰਾਂ ਵਾਲੇ ਪਾਸੇ ਚੱਲ ਜਾਂਦੇ ਹਾਂ, ਅਸੀਂ ਰੱਬ ਨੂੰ ਭੁੱਲ ਜਾਂਦੇ ਹਾਂ, ਅਸੀਂ ਮਹਾਰਾਜ ਨੂੰ ਭੁੱਲ ਜਾਂਦੇ ਹਾਂ, ਜਿਨ੍ਹਾਂ ਦੀ ਸਵਾਰੀ ਅਸੀਂ ਘਰੇ ਲੈ ਕੇ ਆਏ ਹਾਂ, ਜਿਨ੍ਹਾਂ ਦਾ ਪ੍ਰਕਾਸ਼ ਤੁਹਾਡੇ ਘਰੇ ਹੋਇਆ, ਅਸੀਂ ਉਸ ਚੀਜ਼ ਨੂੰ ਭੁੱਲ ਜਾਂਦੇ ਹਾਂ। ਅਸੀਂ ਖਾਣ ਪੀਣ ਦੀ ਵਿਵਸਥਾ ਕਰਨ ਲੱਗ ਜਾਂਦੇ ਹਾਂ, ਅਸੀਂ ਰਿਸ਼ਤੇਦਾਰਾਂ ਨੂੰ ਦੇਖਣ ਲੱਗ ਜਾਂਦੇ ਹਾਂ, ਅਸੀਂ ਦੁਨੀਆ ਵਿੱਚ ਜੋ ਕੁਝ ਹੋ ਰਿਹਾ ਸੀ ਉਹਦੇ ਬਾਰੇ ਗੱਲਾਂ ਕਰਨ ਲੱਗ ਜਾਂਦੇ ਹਾਂ, ਪਰ ਅਸੀਂ ਮਹਾਰਾਜ ਨੂੰ ਭੁੱਲ ਜਾਂਦੇ ਹਾਂ। ਇਸ ਲਈ ਇਹ ਮੈਂ ਵੀਡੀਓ ਬਣਾਈ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇ ਕਿ ਪੁਰਾਤਨ ਮਰਿਆਦਾ ਇਹ ਹੈ, ਸਾਨੂੰ ਇਸ 'ਤੇ ਪਹਿਰਾ ਦੇਣਾ ਚਾਹੀਦਾ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਐਂਡ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।